Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਹੋਰਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਔੜ ਦੀ ਪੁਲਿਸ ਪਾਰਟੀ ਵੱਲੋਂ ਵੈਸਟਰਨ ਯੂਨੀਅਨ ਪਿੰਡ ਸਾਲੋਂ ਵਿਖੇ ਪਿਸਤੌਲ ਦੀ ਨੋਕ ਤੇ ਲੁੱਟ ਕਰਨ ਦੀ ਕੋਸ਼ਿਸ਼ ਕਰਨ ਦੀ ਵਾਰਦਾਤ ਨੂੰ 48 ਘੰਟਿਆਂ ਵਿੱਚ ਟਰੇਸ ਕਰਕੇ ਵਾਰਦਾਤ ਵਿੱਚ ਸ਼ਾਮਲ ਗਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਬੀਐਸ ਨਗਰ ਪੁਲਿਸ ਨੇ ਮਾੜੇ ਅਨਸਰਾਂ ਤੇ ਗੈਂਗਸਟਰਾਂ ਖਿਲਾਫ ਇੱਕ ਮੁਹਿੰਮ ਚਲਾਈ ਹੈ। ਉਹਦੇ ਵਿੱਚ ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਸਾਡੀ team SP investigation, DSP investigation, DSP Nawanshahr, CIA incharge ਤੇ ਐਸਐਚਓ ਔੜ ਨੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਤਿੰਨਾਂ ਦੋਸ਼ੀਆਂ ਨੇ 25 ਤਰੀਕ ਨੂੰ ਪਿੰਡ ਸਾਲੋਂ ਥਾਣਾ ਔੜ ਦੇ ਵਿੱਚ ਵੈਸਟਰਨ ਯੂਨੀਅਨ ਦੀ ਸ਼ਾਪ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਲਈ ਫਾਇਰਿੰਗ ਕੀਤੀ ਸੀ। ਉਸ ਤੋਂ ਬਾਅਦ ਉੱਥੇ ਮੁਕੱਦਮਾ ਨੰਬਰ 46 ਥਾਣਾ ਔੜ ਦੇ ਵਿੱਚ ਦਰਜ ਕੀਤਾ ਗਿਆ ਤੇ ਦੌਰਾਨੇ ਤਫਤੀਸ਼ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇਨਪੁਟਸ ਦੀ ਮਦਦ ਨਾਲ ਇਹਨਾਂ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਨਾਮ ਦੋਸ਼ੀ ਗਗਨਪ੍ਰੀਤ ਸਿੰਘ ਉਰਫ ਗੱਗੂ, ਇਹ ਮੇਨ ਦੋਸ਼ੀ ਸੀਗਾ ਜਿਹਨੇ ਫਾਇਰਿੰਗ ਕੀਤੀ ਸੀ। ਇਹਦੇ ਕੋਲੋਂ ਇੱਕ ਪਿਸਤੌਲ 32 ਬੋਰ ਤੇ ਇੱਕ ਮੈਗਜ਼ੀਨ ਵੀ ਰਿਕਵਰ ਹੋਇਆ ਤੇ ਜਿਹੜਾ ਰੇਕੀ ਲਈ ਵਰਤਿਆ ਮੋਟਰਸਾਈਕਲ ਸਪਲੈਂਡਰ ਸੀ, ਉਹ ਵੀ ਇਹਦੇ ਕੋਲ ਰਿਕਵਰ ਹੋਇਆ। ਦੂਜਾ ਦੋਸ਼ੀ ਨਵਜੋਤ ਸਿੰਘ ਉਰਫ ਮੋਨੂ, ਇਹਨੇ ਪਹਿਲਾਂ ਰੇਕੀ ਦੇ ਵਿੱਚ ਮਦਦ ਕੀਤੀ ਸੀ। ਤੀਜਾ ਦੋਸ਼ੀ ਧੀਰਜ ਕੁਮਾਰ ਉਰਫ ਚੇਤਨ, ਇਹਨੇ ਵੀ ਰੇਕੀ ਦੇ ਵਿੱਚ ਮਦਦ ਕੀਤੀ ਸੀ। ਇਹਨਾਂ ਤੋਂ ਇੱਕ ਜਿਹੜਾ ਮੋਟਰਸਾਈਕਲ ਵਾਰਦਾਤ ਲਈ ਵਰਤਿਆ ਗਿਆ ਸੀ, ਉਹ ਵੀ ਰਿਕਵਰ ਹੋ ਗਿਆ, ਮੋਟਰਸਾਈਕਲ ਮਾਰਕਾ TVS rider, ਤੇ ਇੱਕ ਏਅਰ ਪਿਸਟਲ ਸੀਗੀ, ਉਹ ਵੀ ਇਹਨਾਂ ਤੋਂ ਰਿਕਵਰ ਹੋ ਗਈ।
ਸਰ, ਮੋਨੂ ਦਾ ਕਿੱਦਾਂ ਲਿੰਕ ਬਣਿਆ ਇਹਨਾਂ ਨਾਲ ਜੀ?
ਇਹ ਜੀ ਆਪਸ 'ਚ ਪਹਿਲਾਂ ਹੀ ਜਾਣਦੇ ਸੀਗੇ। ਇਹਦੇ ਵਿੱਚ ਦੋ ਦੋਸ਼ੀ ਜਿਹੜੇ ਹੈਗੇ ਉਹ ਅਜੇ ਗ੍ਰਿਫਤਾਰ ਕਰਨੇ ਰਹਿੰਦੇ ਆ। ਜਿਹੜੇ ਮੌਕੇ ਤੇ ਸੀ, ਟੋਟਲ ਤਿੰਨ ਦੋਸ਼ੀ ਆਏ ਸੀਗੇ। ਇੱਕ ਗਗਨਪ੍ਰੀਤ ਜਿਹੜਾ ਗ੍ਰਿਫਤਾਰ ਹੋ ਗਿਆ, ਜਿਹੜੇ ਬਾਕੀ ਦੋ ਦੋਸ਼ੀ ਸੀਗੇ ਉਹਨਾਂ ਥਰੂ ਇਹਨਾਂ ਸਾਰਾ ਦਾ ਲਿੰਕ ਬਣਿਆ ਸੀ।
ਸਰ, ਉਦੋਂ ਆਪਾਂ ਉਸ ਟਾਈਮ ਪੁਲਿਸ ਕਹਿ ਰਹੇ ਸੀ।
ਰਵੀ ਬਲਾਚੌਰੀਆ ਦਾ ਕੀ ਰੋਲ ਹੈ?
ਇਹਦੇ ਵਿੱਚ ਜਿਹੜੀ ਇਹ ਵਾਰਦਾਤ ਹੋਈ ਹੈਗੀ ਹੈ, ਇਹਦੇ ਵਿੱਚ ਜਿਹੜਾ ਮੇਨ ਮਾਸਟਰਮਾਈਂਡ ਸੀਗਾ ਉਹ ਕਮਲ ਸੀਗਾ, ਉਹਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਾਂਗੇ। ਇਹ ਜਿਹੜੇ ਹੈਗੇ ਆ, ਇਹ ਉਹਦੇ ਪੁਰਾਣੇ ਜਾਣਕਾਰ ਹੈਗੇ ਆ ਰਵੀ ਬਲਾਚੌਰੀਆ, ਬਟ ਜਿਹੜਾ ਇਹਨੂੰ ਸਾਰਾ ਪਲਾਨ ਕੀਤਾ ਸੀ ਉਹ ਇਹ ਕਮਲ ਨੇ ਕੀਤਾ ਸੀ।
ਸਰ, ਇਹ ਨਸ਼ਿਆਂ ਦੀ ਪੂਰਤੀ ਜੀ?
ਇਹਨਾਂ ਦੇ ਵਿੱਚ ਜਿਹੜੇ ਤਿੰਨਾਂ ਦੇ ਹਜੇ ਤੱਕ ਕੋਈ ਵੀ ਪੁਰਾਣਾ ਮੁਕੱਦਮਾ ਸਾਨੂੰ ਸਾਡੇ ਧਿਆਨ 'ਚ ਨਹੀਂ ਆਇਆ। ਇਹਨਾਂ ਨੂੰ ਅੱਜ ਅਸੀਂ ਕੋਰਟ ਪੇਸ਼ ਕੀਤਾ ਸੀ, ਇਹਨਾਂ ਦਾ ਰਿਮਾਂਡ ਵੀ ਲੈ ਲਿਆ ਤੇ ਸਾਨੂੰ ਲੱਗਦਾ ਕਿ ਇਹਨਾਂ ਤੋਂ ਜਿਹੜੀਆਂ ਪੁਰਾਣੀਆਂ ਵਾਰਦਾਤਾਂ ਇਸ ਏਰੀਆ 'ਚ ਹੋਈਆਂ ਉਹ ਵੀ ਟਰੇਸ ਹੋ ਸਕਦੀਆਂ।
ਸਰ, ਇਹਨਾਂ ਨੇ ਨਸ਼ਿਆਂ ਦੀ ਪੂਰਤੀ ਲਈ ਇਹ ਘਟਨਾ ਨੂੰ ਅੰਜਾਮ ਕੀਤਾ ਜਾਂ ਇਹਨਾਂ ਦੀ ਕੋਈ ਹੋਰ ਮਜਬੂਰੀ ਸੀ?
ਇਹ ਦੇਖੋ ਜੀ, ਇਹਨਾਂ ਨੂੰ ਪੈਸੇ ਦੀ ਵੀ ਲੋੜ ਸੀਗੀ। ਹਜੇ ਤੱਕ ਇਹਨਾਂ ਵੱਲੋਂ ਨਸ਼ਾ ਕਰਨ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ, ਬਟ ਅਸੀਂ ਉਹ ਸਾਰੀ ਵੀ ਤਫਤੀਸ਼ ਕਰਾਂਗੇ ਕਿ ਜੀ ਇਹਨਾਂ ਨੇ ਕੋਈ ਨਸ਼ੇ ਦੀ ਪੂਰਤੀ ਕਰਨੀ ਸੀ ਜਾਂ ਪਹਿਲਾਂ ਕੋਈ ਅਜਿਹਾ ਕੰਮ ਤਾਂ ਨਹੀਂ ਸੀ ਕਰਨਾ।
ਸਰ, ਦੋ ਗੱਲਾਂ ਸਮਝਣੀਆਂ ਜ਼ਰੂਰੀ ਹੈ ਜੀ। ਇੱਕ ਤਾਂ ਦੁਕਾਨਦਾਰ ਨੇ ਕਿਹਾ ਸੀਗਾ ਕਿ ਏਅਰ ਗਨ ਸੀਗੀ, ਹੁਣ 32 ਬੋਰ ਵੀ ਫੜੀ ਹੋਈ ਹੈ ਗਗਨ ਦੇ ਕੋਲ। ਤੇ ਦੂਜੀ ਗੱਲ ਉਹਨੇ ਕਿਹਾ ਸੀ ਸਪਲੈਂਡਰ ਮੋਟਰਸਾਈਕਲ ਸੀ, ਇੱਥੇ ਆਪਾਂ ਪੜ੍ਹ ਪਾ ਰਹੇ ਕਿ TVS rider motorcycle ਲਿਖਿਆ ਹੋਇਆ।
ਅਸੀਂ ਜੀ ਜਦੋਂ ਮੌਕੇ ਤੇ ਸਾਡੇ ਅਫਸਰ ਗਏ ਸੀ, ਉੱਥੋਂ ਚਾਰ ਖੋਲ ਰਿਕਵਰ ਹੋਏ ਸੀ। ਜਦੋਂ ਦੁਕਾਨਦਾਰ ਨੂੰ ਸ਼ਾਇਦ ਕੋਈ ਗਲਤੀ ਲੱਗ ਗਈ ਹੋਵੇ। ਏਅਰ ਪਿਸਟਲ ਵੀ ਸੀਗਾ ਇਹਨਾਂ ਕੋਲ, ਦੋ ਪਿਸਟਲ ਸੀਗੀਆਂ ਤੇ ਮੌਕੇ ਤੋਂ ਚਾਰ ਖੋਲ ਵੀ ਰਿਕਵਰ ਹੋਏ 32 ਬੋਰ ਦੇ। ਜਿਹੜੇ ਉਹ ਰਿਕਵਰ ਹੋਏ ਆ, ਉਸੇ ਪਿਸਟਲ ਦੇ ਹੈਗੇ ਆ। ਤੇ ਦੂਜਾ ਇੱਕ ਏਅਰ ਪਿਸਟਲ ਸੀਗਾ ਜਿਹੜਾ ਨਕਲੀ ਨਕਲੀ ਪਿਸਟਲ ਸੀ। ਤਾਂ ਇਹ ਦੋਵੇਂ ਸੀਗੇ। ਦੂਜਾ ਜਿਹੜਾ ਸਪਲੈਂਡਰ ਮੋਟਰਸਾਈਕਲ ਹੈ, ਉਹ ਪਹਿਲਾਂ ਰੇਕੀ ਲਈ ਯੂਜ਼ ਹੋਇਆ ਸੀ। ਅਸੀਂ ਸੀਸੀਟੀਵੀ ਫੁਟੇਜ ਵੀ ਦੇਖੀ ਹੈ, ਉਹਦੇ ਵਿੱਚ ਜਿਹੜਾ ਇਹੀ TVS motorcycle ਹੈ, ਇਹੀ ਦਿਖ ਰਿਹਾ ਹੈ।
ਸਰ, और ਕੋਈ ਸਹਿਯੋਗੀ ਨੇ ਇਹਨਾਂ ਦੇ ਨਾਲ?
ਹਾਂਜੀ ਹਾਂ, ਇਹਨਾਂ ਦੇ ਵਿੱਚ ਜਿਹੜੇ ਦੋ ਬੰਦੇ ਆ, ਉਹ ਹਜੇ ਫੜਨ ਵਾਲੇ ਰਹਿੰਦੇ ਹੈਗੇ ਜੀ। ਇਹ ਟੋਟਲ ਪੰਜ ਮੈਂਬਰ ਸੀਗੇ ਜਿਨ੍ਹਾਂ ਨੇ ਸਾਰਾ ਪਲਾਨ ਕੀਤਾ।
ਸਰ ਸੰਦੀਪ ਤੇ
ਕਾਰਤੂਸ ਕਿੰਨੇ ਸਰ ਇਸਦੇ ਵਿੱਚ?
ਇਹਦੇ ਵਿੱਚ ਸਾਨੂੰ ਮੌਕੇ ਤੋਂ ਚਾਰ ਖਾਲੀ ਖੋਲ ਮਿਲੇ ਹੈਗੇ ਜੀ 32 ਬੋਰ।
ਸਰ ਸੰਦੀਪ ਤੇ ਰਵੀ।
ਐਕਸਟਰਾ ਕੋਈ ਨਹੀਂ ਮਿਲਿਆ?
ਹਾਂਜੀ, ਐਕਸਟਰਾ ਕੋਈ।
ਸਰ, ਇੱਕ ਗੈਂਗਸਟਰ ਦਾ ਆ ਰਿਹਾ ਇੱਥੇ ਨਾਮ ਸੰਦੀਪ ਕੁਮਾਰ ਦਾ, ਇਹਨਾਂ ਦਾ ਗਰੋਹ ਸੀਗਾ ਜਾਂ ਕਿੱਦਾਂ ਇਹਨਾਂ ਦੀ ਇਨਵੋਲਵਮੈਂਟ ਵਾਰਦਾਤ?
ਇਹ ਜਿਹੜੇ ਇਹਨਾਂ ਦੇ ਵਿੱਚ ਜਿਹੜੇ ਦੋ ਤਿੰਨ ਬੰਦੇ ਆ ਜੀ, ਇਹ ਪੁਰਾਣੇ ਜਿਹੜਾ ਹੈਗੇ ਰਵੀ ਬਲਾਚੌਰੇ ਨੂੰ ਪੁਰਾਣੇ ਜਾਣਦੇ ਸੀ।
ਸਰ, ਜਿਹੜੇ ਨਹੀਂ ਫੜੇ ਗਏ ਉਹ ਇਹਨਾਂ ਦਾ ਰਾਬਤਾ ਕਿਵੇਂ? ਇਹ ਵੀ ਪਹਿਲਾਂ ਜੇਲ੍ਹ ਯਾਤਰਾ ਕਰ ਚੁੱਕਾ ਜੀ।
ਇਹ ਨਹੀਂ ਜੀ, ਇਹ ਜਿਹੜਾ ਇਹਨਾਂ ਦਾ ਰਾਬਤਾ ਜਿਹੜਾ ਦੂਜਾ ਜਿਹੜਾ ਫੜਿਆ ਨਹੀਂ ਗਿਆ ਜੀ, ਉਹਦੇ ਥਰੂ ਇਹਨਾਂ ਦਾ ਆਪਸ ਚ ਰਾਬਤਾ।
ਸਰ, ਏਅਰ ਪਿਸਟਲ ਕਿੱਥੋਂ ਲਈ, ਕੁਝ ਪਤਾ ਲੱਗਿਆ ਜੀ?
ਹਾਂਜੀ, ਉਹ ਅਸੀਂ ਜੀ ਅੱਜ ਹੀ ਰਿਮਾਂਡ ਲਿਆ ਹੈਗਾ ਇਹਨਾਂ ਦਾ।
ਏਅਰ ਪਿਸਟਲ ਕਿੱਥੋਂ ਲਈ ਇਹਨਾਂ?
ਉਹ ਅਸੀਂ ਇਹਨਾਂ ਤੋਂ ਜਿਹੜੀ ਇਹ ਪਿਸਟਲ ਇੱਕ ਬੜਾ ਹੀ ਵਧੀਆ ਵੈਪਨ ਹੈਗਾ ਜਿਹੜਾ ਪਿਸਟਲ 32 ਬੋਰ, ਉਹ ਵੀ ਅਸੀਂ ਪੁੱਛਾਂਗੇ ਕਿ ਕਿੱਥੋਂ ਲੈ ਕੇ ਆਏ ਆ, ਕਿੱਥੋਂ ਇਹਨਾਂ ਨੇ ਜਿਹੜੇ ਦੂਜੇ ਰੌਂਦ ਸੀਗੇ ਉਹ ਖਰੀਦੇ ਤੇ ਇਹ ਪਿਸਟਲ ਕਿੱਥੋਂ ਖਰੀਦਿਆ, ਉਹ ਸਾਰਾ ਤਫਤੀਸ਼।
ਸਰ, ਕਿੰਨੀ ਕੁ ਉਮਰ ਦੇ ਹੈਗੇ ਆ ਜੀ?
ਇਹ ਜਿਹੜਾ ਗਗਨਪ੍ਰੀਤ ਹੈ ਜੀ, ਇਹਦੀ ਉਮਰ 24 ਸਾਲ ਹੈ, ਨਵਜੋਤ ਦੀ 21 ਸਾਲ ਤੇ ਜਿਹੜਾ ਧੀਰਜ ਹੈ ਉਹਦੀ 22 ਸਾਲ ਹੈ ਜੀ।
ਰਿਮਾਂਡ ਕਿੰਨਾ ਸਰ?
ਰਿਮਾਂਡ ਕਿੰਨਾ ਹੈ? 2 ਦਿਨ ਦਾ ਰਿਮਾਂਡ ਮਿਲਿਆ ਹੈਗਾ ਸਾਨੂੰ, ਅਸੀਂ ਅੱਜ ਹੀ ਪੇਸ਼ ਕੀਤਾ ਹੈਗਾ ਕੋਰਟ।
ਸਰ, ਇਹ 'ਚ ਜਿਹੜਾ ਨਵਜੋਤ ਧੀਰਜ ਜਿਹੜੇ ਦੋ ਹੈਗੇ, ਇਹਨਾਂ ਦੇ ਰੈਕੀ 'ਚ ਇਨਵੋਲਵਮੈਂਟ ਹੈ ਜਾਂ ਹੋਰ ਵੀ ਕਿਤੇ?
ਨਹੀਂ, ਮੌਕੇ ਤੇ ਸਿਰਫ ਜਿਹੜਾ ਇਹਨਾਂ ਚੋਂ ਗਗਨਪ੍ਰੀਤ ਸਿੰਘ ਉਰਫ ਗੱਗੂ ਮੌਕੇ ਤੇ ਸੀਗਾ, ਜਿਹਨੇ ਫਾਇਰਿੰਗ ਵੀ ਕੀਤੀ। ਜਿਹੜੇ ਦੋ ਨਵਜੋਤ ਤੇ ਧੀਰਜ ਹੈ, ਇਹਨਾਂ ਨੇ ਪਹਿਲਾਂ ਰੇਕੀ ਕੀਤੀ ਸੀ।
ਰੈਕੀ ਕੀਤੀ।
ਸਰ, ਪ੍ਰੈਸ ਨੋਟ ਵਿੱਚ ਵੀ ਪੜ੍ਹ ਪਾਇਆ ਕਿ ਇੱਕ ਪਹਿਲਾਂ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ, ਇੱਕ ਡਰਾਈਵਰ ਹੈ। ਹੁਣ ਇਹ ਵਿਹਲੇ ਸੀਗੇ ਕਿ ਕੰਮ ਕਰਦੇ ਸੀਗੇ?
ਇਹ ਜੀ ਹੁਣ ਵੀ ਕੰਮ ਕਰਦੇ ਆ, ਬਟ ਜਿਹੜੀ ਇਹ ਇਦਾਂ ਦੀਆਂ ਵਾਰਦਾਤਾਂ 'ਚ ਵੀ ਇਨਵੋਲਵ ਹੈਗੇ। ਤਾਂ ਹੀ ਮੈਂ ਤੁਹਾਨੂੰ ਕਿਹਾ ਕਿ ਅਸੀਂ ਰਿਮਾਂਡ ਇਹਨਾਂ ਦਾ ਲਿਆ, ਸਾਨੂੰ ਲੱਗਦਾ ਕਿ ਹੋਰ ਵੀ ਇਹਨਾਂ ਤੋਂ ਵਾਰਦਾਤਾਂ ਟਰੇਸ ਹੋ ਸਕਦੀਆਂ, ਬਟ ਹਜੇ ਤੱਕ ਕੋਈ ਪਹਿਲਾ ਮੁਕੱਦਮਾ ਸਾਡੇ ਧਿਆਨ 'ਚ ਨਹੀਂ ਆਇਆ ਜਿਹੜਾ ਇਹਨਾਂ ਖਿਲਾਫ।
ਸਰ, ਸੰਦੀਪ ਦੇ ਨਾਲ ਸੰਪਰਕ ਕਿੱਦਾਂ ਕਰਦੇ ਸੀ? ਉਹ ਜੇਲ੍ਹ ਦੇ ਵਿੱਚ ਆ, ਇਹ ਸਾਰੇ ਬਾਹਰ ਸੀ, ਕਿੱਦਾਂ ਇਸ ਕਰਦੇ ਸੀ? ਤੁਹਾਨੂੰ ਇੱਦਾਂ ਲੱਗਦਾ ਕਿ ਜੇਲ੍ਹ ਦੇ ਵਿੱਚ ਮੋਬਾਈਲ ਯੂਜ਼ ਹੁੰਦੇ ਤਾਂ ਇਹਨਾਂ ਸੰਪਰਕ ਕਰਦੇ ਸੀ? ਤੇ ਇਹਦਾ ਸੰਪਰਕ ਕਿੱਦਾਂ ਬਣਿਆ ਇਹਨਾਂ ਦਾ?
ਇਹ ਦੇਖੋ ਜੀ, ਇਹ ਉਹਨਾਂ ਦੇ ਪੁਰਾਣੇ ਜਾਣਕਾਰ ਹੈਗੇ ਆ, ਬਟ ਇਸ ਵਾਰਦਾਤ ਦੇ ਵਿੱਚ ਉਹਦਾ ਹਜੇ ਤੱਕ ਕੋਈ ਰੋਲ ਸਾਹਮਣੇ ਨਹੀਂ ਆਇਆ। ਇਹ ਵੈਸੇ ਅਸੀਂ ਲਿਖਿਆ ਕਿ ਉਹਦੇ ਪੁਰਾਣੇ ਜਾਣਕਾਰ ਸੀ।
ਨਹੀਂ ਸਰ, ਲਿਖਿਆ ਵਾ ਦਿਸ਼ਾ ਨਿਰਦੇਸ਼ਾਂ ਤੇ, ਤੁਸੀਂ ਲਿਖਿਆ ਸਰ ਦਿਸ਼ਾ ਨਿਰਦੇਸ਼ਾਂ ਤੇ ਨਹੀਂ ਉਹ ਲੁੱਟ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ, ਤੇ ਨਿਰਦੇਸ਼ ਕਿੱਦਾਂ ਮਿਲ ਗਏ ਇਹਨਾਂ ਨੂੰ ਜੀ?
ਇਹ ਜੀ ਕਿਸੇ ਨਾ ਕਿਸੇ ਥਰੂ ਲਿੰਕ ਹੋਇਆ ਹੋਣਾ ਜਾਂ ਕੋਈ ਜੇਲ੍ਹ ਜਾ ਕੇ ਮਿਲਿਆ ਹੋਣਾ ਜਾਂ ਮੋਬਾਈਲ ਥਰੂ, ਉਹ ਸਾਰਾ ਅਸੀਂ ਤਫਤੀਸ਼ 'ਚ ਦੇਖਾਂਗੇ।
ਮਤਲਬ ਮੇਕ ਸ਼ੋਰ ਨਹੀਂ ਹੈਗੇ ਆਪਾਂ।
ਹਾਂਜੀ ਹਾਂ, ਹਜੇ ਤੱਕ ਉਹ ਤਫਤੀਸ਼ ਦਾ ਪਾਰਟ ਹੈ ਜੀ, ਹਜੇ ਤੱਕ ਸਾਨੂੰ ਕਲੀਅਰ ਨਹੀਂ।
ਮੈਂ ਸਾਈਂ ਮਦਨ ਸ਼ਾਹ, ਪਿੰਡ ਭੇੜ, ਪੀਰ ਲੱਖ ਦਾਤਾ ਦੇ ਦਰਬਾਰ। ਹਰ ਤਰ੍ਹਾਂ ਦੀ ਸਾਲ ਮੇਲਾ ਮਨਾਇਆ ਜਾਂਦਾ ਹੈ। ਨਗਰ ਖੇੜੇ ਦੇ ਪਿੰਡ ਦੇ ਸਹਿਯੋਗ ਨਾਲ, ਬਾਹਰ NRI ਦੇ ਸਹਿਯੋਗ ਨਾਲ ਮੇਲਾ ਕਰਾਇਆ ਜਾਂਦਾ। ਬਹੁਤ ਬਹੁਤ ਵੱਧ ਕੇ ਹਿੱਸਾ ਲਿਓ। ਆਣ ਕੇ ਆ ਕੇ 29 ਤਰੀਕ ਨੂੰ ਆ ਕੇ ਮੇਲਾ ਦੇਖੋ ਸਾਰੇ, ਨਾਲੇ ਮੇਲਾ ਦੇਖੋ, ਨਾਲੇ ਆਪਣੇ ਲੰਗਰ ਪਾਣੀ ਚੱਲੂਗਾ, ਲੰਗਰ ਪਾਣੀ ਦਾ, ਨਾਲੇ ਮੇਲੇ ਦੀ ਵਧਾਈ ਹੋਵੇ। ਲੱਖ ਲੱਖ ਵਧਾਈ ਪੀਰ ਲੱਖ ਦਾਤਾ ਜੀ ਨੂੰ, ਲੱਖ ਲੱਖ ਵਧਾਈ, ਕੋਟੀ ਕੋਟੀ ਪ੍ਰਣਾਮ ਮੇਰੇ ਪੀਰ ਲੱਖ ਦਾਤਾ ਜੀ। ਇਸ ਬੇੜੇ ਨੂੰ ਬੰਨੇ ਲਾਇਓ, ਭਲਾ ਕਰਿਓ, ਤੰਦਰੁਸਤੀ ਬਖਸ਼ੋ, ਆਈ ਬਲਾ ਨੂੰ ਦਫਾ ਕਰਿਓ, ਕਰਾਇਆ ਕਲੇਸ਼ ਦਾ ਨਾਸ ਕਰਿਓ, ਠੰਡੇ ਝੋਲੇ ਲਈ ਨਗਰ ਖੇੜੇ ਦਾ ਭਲਾ ਕਰੀ ਮੇਰੇ ਦਾਤਾ ਜੀ, ਮਾਲ ਡੰਗਰ ਜੀਆ ਜਾਂਦਾ ਉਹਦੇ ਪਰਿਵਾਰ ਦਾ ਭਲਾ ਕਰੀ। ਜੋ ਤੇਰੇ ਦਰ ਤੇ ਸੰਗਤ ਆਈ ਹੈ, ਸਾਰੀ ਸੰਗਤ ਦਾ ਭਲਾ ਕਰਿਓ, ਬੇੜੀ ਬੰਨੇ ਲਾਇਓ, ਘਰੇ ਜੋ ਦੁੱਖ ਦੂਰ ਕਰਿਓ, ਸਕੂਨ ਕਰੀ ਮੇਰੀ ਸਰਕਾਰ।
ਹੱਕ ਦੀਆਂ ਤੇਰੀਆਂ ਕਚਹਿਰੀਆਂ, ਹੱਕ ਦੇ ਦਰਬਾਰ, ਮੇਰੇ ਲੱਖ ਦਾਤਾ ਲਾਲ ਵਾਲਿਆ ਪੀਰਾ, ਪੀਰ ਨਿਗਾਹੇ ਬੜੀ ਸਰਕਾਰ। ਤੁਸੀਂ ਮਿਹਰ ਕਰਿਓ, ਹਰ ਸਾਲ ਤਰ੍ਹਾਂ ਦੀ ਮੇਲਾ ਮਨਾਇਆ ਜਾਂਦਾ ਮੇਰੇ ਸਰਕਾਰ ਸਮਾਜ ਮੇਲਾ, ਮੇਲੇ ਦੀ ਮਨਜ਼ੂਰੀ ਦਿਓ। ਨਗਰ ਕਿਲ੍ਹਾ ਨਵਾਂ ਸ਼ਹਿਰ ਭਲਾ ਗਰੀਬਾਂ ਨੇ ਨਾ ਇਸ ਕਰ ਲਾਓ ਮੇਰਾ ਪੀਰ ਲੱਖ ਦਾ।
ਦਾ।
ਬੋਲ ਸੱਚੇ ਦਰਬਾਰ ਕੀ ਜੈ।
ਬਾਬਾ ਜੀ, ਕੈਂਪ ਵਗੈਰਾ ਵੀ ਲਗਾਇਆ ਜਾ ਰਿਹਾ ਅੱਖਾਂ ਦਾ?
ਹਾਂਜੀ, ਅੱਖਾਂ ਦਾ ਕੈਂਪ ਲਗਾਇਆ ਜਾਂਦਾ। ਵੱਧ ਤੋਂ ਵੱਧ ਆ ਕੇ ਅੱਖਾਂ ਦਿਖਾਓ, ਚੈੱਕ ਕਰੋ, ਦਵਾਈ ਵੀ ਦਿਓਗੇ ਤੇ ਐਨਕਾਂ ਵੀ ਦਿਓਗੇ। ਆ ਕੇ ਮੇਲੇ ਦੇ ਵਿੱਚ ਆਓ, ਕੈਂਪ ਲੱਗਿਆ ਜਾਊਗਾ ਮੇਲੇ ਦਾ 29 ਤਰੀਕ ਨੂੰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।